ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬਹੁਤ ਲੋਕ ਮਾੜਾ ਵੀ ਕਹਿ ਰਹੇ ਆ ਤੇ ਕਈ ਬਹੁਤ ਚੰਗਾ ਵੀ ਕਹਿ ਰਹੇ ਆ, ਕਈ ਬਲਾਤਕਾਰੀ ਕਹਿ ਰਹੇ ਆ, ਕਈ ਮੁਸਲਮਾਨ ਕਹਿ ਕਹਿ ਕੇ ਉਹ ਹਿਰਦੇ ਨੂੰ ਲੋਚਣ ਦੀ ਕੋਸ਼ਿਸ਼ ਕਰ ਰਹੇ ਆ। ਆਹ ਜੋ ਸ਼ਰੇਆਮ ਗੰਦ ਪਾ ਰਹੇ ਨੇ ਆਹ ਕਲਾਕਾਰੀ ਦੇ ਨਾਂ ਤੇ, ਤੇ ਕਈਆਂ ਦੇ ਪੱਗਾਂ ਬੰਨ੍ਹ ਬੰਨ੍ਹ ਕੇ ਤੇ ਗਾਣੇ ਦੇਖੋ ਕਿਹੋ ਜਿਹੇ ਆ, ਸਿੱਖੀ ਨੂੰ ਬਰਬਾਦ ਕਰਨ ਵਾਲੇ ਨਹੀਂ, ਉਦੋਂ ਤਾਂ ਤੁਹਾਡੀ ਨਜ਼ਰ ਨਹੀਂ ਆਉਂਦੀ। ਆਹ ਕਈ ਬਾਬੇ ਜੇ ਬਲਾਤਕਾਰੀ ਉਸ ਨੇ ਫੜਿਆ, ਉਹਨਾਂ ਵੱਲ ਤੁਹਾਡਾ ਧਿਆਨ ਕਾਹਤੋਂ ਨਹੀਂ ਜਾਂਦਾ? ਆਹ ਮੁਸਲਮਾਨ ਕਹਿੰਦੇ ਆ ਤੇ ਉਹਨੇ ਜੋ, ਚੱਲ ਤੁਸੀਂ ਮੁਸਲਮਾਨ ਉਹਨੂੰ ਕਹਿੰਦੇ ਆ, ਤੇ ਉਹਨੇ ਮੁਸਲਮਾਨ ਹੋ ਕੇ ਵੀ ਉਹਨੇ ਕਦਮ ਚੰਗੇ ਚੁੱਕੇ ਆ। ਅਸ਼ਲੀਲਤਾ ਤੇ ਨਸ਼ਾ ਦੇ ਵਿਰੁੱਧ ਹੀ ਲੜਿਆ ਉਹ ਬੰਦਾ। ਕਿੰਨੀਆਂ ਭੈਣਾਂ ਦੀ ਉਹਨੇ ਇੱਜ਼ਤ ਬਚਾਈ ਆ ਤੇ ਕਿੰਨਿਆਂ ਦੇ ਘਰ ਵਸਾਏ ਆ। ਆਹ ਸ਼ਰੇਆਮ ਜੋ ਕਲਾਕਾਰ ਕਈ ਸਿੱਖੀ ਦਾ ਘਾਣ ਕਰ ਰਹੇ ਆ, ਪੱਗਾਂ ਬੰਨ੍ਹ ਬੰਨ੍ਹ ਕੇ, ਗਾਣੇ ਉਹਨਾਂ ਦੇ ਸੁਣੇ ਆ? ਵਾਲ ਖਿਲਾਰ ਕੇ ਆ ਜਾਣੀ, ਮੋਰਨੀਆਂ ਪੈਲਾਂ ਪਾ ਜਾਣੀ, ਵਾਲ ਖੋਲ੍ਹ ਲੈ ਨਹੀਂ ਤਾਂ ਫਿਰ ਮੈਂ ਖੋਲ੍ਹ ਦੂੰ, ਲਹਿੰਗੇ ਤੇ ਸ਼ਰਾਬ ਡੋਲ੍ਹ। ਕੀ ਮਤਲਬ ਕਿ ਇਹੋ ਜਿਹੇ ਗਾਣੇ ਕੀ ਸਿੱਖਾਂ ਨੂੰ ਸ਼ੋਭਾ ਦਿੰਦੇ ਆ, ਉਹ ਵੀ ਪੱਗਾਂ ਬੰਨ੍ਹ ਕੇ? ਤੇ ਗੁਰੂ ਸਾਹਿਬ ਕੇਸਾਂ ਨੂੰ ਕਿੰਨਾ ਪਿਆਰ ਕਰਦੇ ਆ, ਤੇ ਇਹ ਕਹਿ ਰਹੇ ਆ ਅਸੀਂ ਵਾਲ ਹੀ ਖਿਲਾਰ ਦਿਆਂਗੇ, ਲਹਿੰਗੇ ਤੇ ਸ਼ਰਾਬਾ ਡੋਲ੍ਹ ਦਿਆਂਗੇ। ਪੱਗ ਨੂੰ ਪ੍ਰਮੋਟ ਕਰਨ ਦੀ ਬਜਾਏ ਇਹ ਘਾਣ ਕਰ ਰਹੇ ਆ। ਇਹਨਾਂ ਵੱਲ ਤੁਹਾਡਾ ਧਿਆਨ ਕਾਹਤੋਂ ਨਹੀਂ ਜਾਂਦਾ? ਇਹਨਾਂ ਵੱਲ ਤੁਹਾਡਾ ਧਿਆਨ ਕਾਹਤੋਂ ਨਹੀਂ ਜਾਂਦਾ? ਇਹਨਾਂ ਨੂੰ ਤੁਸੀਂ ਬੋਲੋ ਨਾ, ਇਹਨਾਂ ਨੂੰ ਤੁਸੀਂ ਮੰਦਾ ਚੰਗਾ ਬੋਲੋ ਨਾ। ਇਹਨਾਂ ਨੂੰ ਕਾਹਤੋਂ ਨਹੀਂ ਕੁਝ ਕਹਿੰਦੇ? ਤੇ ਸਰਕਾਰ ਨੂੰ ਇਹਨਾਂ ਤੇ ਵੀ ਐਕਸ਼ਨ ਲੈਣਾ ਚਾਹੀਦਾ। ਇਹਨਾਂ ਨੂੰ ਸਿਕਿਉਰਟੀਆਂ ਦਿੰਦੀ ਹੈ। ਚਲੋ ਚੰਗੇ ਗਾਣੇ ਗਾਓ, ਵਧੀਆ ਗੱਲ ਆ, ਲੱਚਰਤਾ ਨਾ ਫੈਲਾਓ, ਠੀਕ ਹੈ ਨਾ? ਜੋ ਲੱਚਰਤਾ, ਅਸ਼ਲੀਲਤਾ ਤੇ ਨਸ਼ਾ ਵਿਰੁੱਧ ਲੜਦਾ ਗਾ, ਉਹਨੂੰ ਮਾੜਾ ਕਹਿਣਾ ਬਹੁਤ ਸੌਖਾ। ਅੱਜ ਕੀ ਇਹ ਪੱਗ ਦੀ ਬੇਅਦਬੀ ਨਹੀਂ ਗੀ? ਤੇ ਗੁਰੂ ਸਾਹਿਬ ਕੇਸਾਂ ਨੂੰ ਇੰਨਾ ਪਿਆਰ ਕਰਦੇ ਆ ਤੇ ਇਹ ਕੀ ਕਹਿ ਰਹੇ ਨੇ ਗਾਣਿਆਂ ਦੇ ਵਿੱਚ? ਕੁਝ ਸਮਝ ਆਉਂਦੀ ਹੈ ਤੁਹਾਨੂੰ? ਇਹਨਾਂ ਦੇ ਵਿਰੁੱਧ ਕਾਹਤੋਂ ਨਹੀਂ ਬੋਲਦੇ ਗੇ? ਬੋਲੋ ਨਾ, ਜੇ ਮਤਲਬ ਤੁਹਾਡੀ ਜ਼ਮੀਰ ਜਾਗਦੀ ਹੈਗੀ ਆ ਤਾਂ ਐਕਸ਼ਨ ਲਓ ਇਹਨਾਂ ਦੇ ਬਰੋਬਰ।